ਮੇਰੀ ਵੇਖੋ, ਸਾਨੂੰ ਪੰਜਾਬੀਆਂ ਦੀ ਕੋਈ ਆਸ ਉਮੀਦ ਭਗਵੰਤ ਤੇ ਹੈ ਨਹੀਂ। ਕੇਜਰੀਵਾਲ ਸਾਹਿਬ ਲੱਭ ਰਹੇ ਨੇ, ਨਾ ਕਿਤੇ ਸਿਸੋਦੀਆ ਸਾਹਿਬ ਲੱਭ ਰਹੇ ਨੇ। ਕੇਜਰੀਵਾਲ ਸਾਹਿਬ, ਲੁੱਟਣ ਵੇਲੇ ਤੁਸੀਂ ਇੱਥੇ, ਰਾਜ ਕਰਨ ਵੇਲੇ ਤੁਸੀਂ ਇੱਥੇ, ਸਿਕਿਉਰਿਟੀ ਦੀ ਲੋੜ ਹੈ ਤੁਸੀਂ ਇੱਥੇ, ਸਾਡੇ ਹਵਾਈ ਜਹਾਜ਼ ਦੀ ਲੋੜ ਹੈ ਤਾਂ ਤੁਸੀਂ ਇੱਥੇ।
ਇੱਕ ਮਿੰਟ।
ਅਸੀਂ 6000 8000 ਕਿਲੋਮੀਟਰ ਜਿਹੜੀਆਂ ਸਾਡੀਆਂ ਡਰੇਨਾਂ ਨੇ, ਜਿਹੜੀ 8000 ਕਿਲੋਮੀਟਰ ਦੀਆਂ ਡਰੇਨਾਂ ਨੇ, ਉਹ ਅਸੀਂ ਸਫਾਈ ਕਰਤੀ ਹੈ ਤੇ 74 ਜਗ੍ਹਾ ਤੇ ਸਾਡੇ ਜਿਹੜੇ ਬਣਾਏ ਬੰਦ ਨੇ ਅਸੀਂ ਮਜ਼ਬੂਤ ਕੀਤੇ। ਹੁਣ ਮੈਂ ਜਾ ਕੇ ਵੇਖਿਆ, ਅਸੀਂ ਵੀ ਜਾ ਕੇ ਵੇਖਿਆ ਕਿ ਨਾ ਤੇ ਕੋਈ ਡਰੇਨ ਸਾਫ਼ ਹੋਈ ਹੈ, ਕਿਉਂਕਿ ਜੇ ਡਰੇਨਾਂ ਸਾਫ਼ ਹੁੰਦੀਆਂ ਇਮੀਡੀਏਟਲੀ ਪਾਣੀ ਡਰੇਨ ਚੋਂ ਨਿਕਲ ਕੇ ਦਰਿਆ ਤੇ ਦਰਿਆ ਤੋਂ ਨਿਕਲ ਕੇ ਸਮੁੰਦਰ ਚਲਾ ਜਾਂਦਾ। ਮੇਰੀ ਵੇਖੋ, ਸਾਨੂੰ ਪੰਜਾਬੀਆਂ ਦੀ ਕੋਈ ਆਸ ਉਮੀਦ ਭਗਵੰਤ ਤੇ ਹੈ ਨਹੀਂ। ਵੇਖੋ, ਅਫਸੋਸ ਦੀ ਗੱਲ ਹੈ ਕਿ ਅੱਜ ਨਾ ਕਿਤੇ ਕੇਜਰੀਵਾਲ ਸਾਹਿਬ ਲੱਭ ਰਹੇ ਨੇ, ਨਾ ਕਿਤੇ ਸਿਸੋਦੀਆ ਸਾਹਿਬ ਲੱਭ ਰਹੇ ਨੇ, ਨਾ ਕਿਤੇ ਜੈਨ ਸਾਹਿਬ ਲੱਭ ਰਹੇ ਨੇ। ਮੈਂ ਪੁੱਛਣਾ ਚਾਹੁੰਦਾ ਅੱਜ ਕੇਜਰੀਵਾਲ ਸਾਹਿਬ, ਲੁੱਟਣ ਵੇਲੇ ਤੁਸੀਂ ਇੱਥੇ, ਰਾਜ ਕਰਨ ਵੇਲੇ ਤੁਸੀਂ ਇੱਥੇ, ਸਿਕਿਉਰਿਟੀ ਦੀ ਲੋੜ ਹੈ ਤੁਸੀਂ ਇੱਥੇ, ਸਾਡੇ ਹਵਾਈ ਜਹਾਜ਼ ਦੀ ਲੋੜ ਹੈ ਤਾਂ ਤੁਸੀਂ ਇੱਥੇ, ਹੈਲੀਕਾਪਟਰ ਚਾਹੀਦਾ ਸਾਡਾ ਇਸਤੇਮਾਲ ਕਰੋ, ਕੋਠੀਆਂ ਚਾਹੀਦੀਆਂ ਸਾਡੀਆਂ ਇਸਤੇਮਾਲ ਕਰੋ, ਪੈਸਾ ਚਾਹੀਦਾ ਸਾਡਾ ਇੱਥੇ। ਭਰਤੀਆਂ ਦੇ ਵਿੱਚ ਜਿੰਨੀ ਸਰਕਾਰੀ ਭਰਤੀ ਹੋਈ 80% ਨਾਨ ਪੰਜਾਬੀਆਂ ਨੂੰ ਭਰਤੀ ਕੇਜਰੀਵਾਲ ਨੇ ਕਰਾਇਆ। ਅੱਜ ਪੰਜਾਬ ਡੁੱਬਿਆ, ਅੱਜ ਕੇਜਰੀਵਾਲ ਕਿੱਥੇ, ਅੱਜ ਸਿਸੋਦੀਆ ਕਿੱਥੇ, ਅੱਜ ਜੈਨ ਕਿੱਥੇ, ਅੱਜ ਵੈਭਵ ਕੁਮਾਰ ਕਿੱਥੇ? ਤੇ ਭਗਵੰਤ ਤੋਂ ਤਾਂ ਸਾਨੂੰ ਵੈਸੇ ਹੀ ਆਸ ਨਹੀਂ। ਇਹ ਤਿੰਨ ਦਰਿਆਵਾਂ ਨੇ ਪੰਜਾਬ ਡੋਬਿਆ, ਬਿਆਸ ਨੇ, ਰਾਵੀ ਨੇ ਤੇ ਸਤਲੁਜ ਨੇ। ਬਿਆਸ ਦਾ ਨਾਂ ਹੈ ਬੇਆਸ, ਜਿਹਦੇ ਤੇ ਆਸ ਕਿਸੇ ਨੂੰ ਨਹੀਂ। ਉਹੀ ਨਾਂ ਇਸ ਟਾਈਮ ਸਾਨੂੰ ਭਗਵੰਤ ਨੂੰ ਦੇਣਾ ਚਾਹੀਦਾ, ਬੇਆਸ ਮੁੱਖ ਮੰਤਰੀ ਪੰਜਾਬ। ਜਿਹਦਾ ਆਪਣਾ ਪਿੰਡ ਡੁੱਬ ਗਿਆ ਸਤੌਜ, ਜਿਹੜਾ ਆਪਣੇ ਪਿੰਡ ਦਾ ਪਾਣੀ ਨਹੀਂ ਬਚਾ ਸਕਿਆ, ਉਹਨੂੰ ਨਹੀਂ ਬਚਾ ਸਕਿਆ, ਉਹਨੇ ਪੰਜਾਬ ਨੂੰ ਕੀ ਬਚਾਉਣਾ। ਸੋ ਮੇਰੀ ਵਿਸ਼ੇਸ਼ ਅਪੀਲ ਨਰਿੰਦਰ ਮੋਦੀ ਜੀ ਨੂੰ, ਮੈਂ ਅੱਜ ਕਈ ਘੰਟੇ ਪਹਿਲੇ ਚਿੱਠੀ ਲਿਖੀ ਹੈ ਕਿ ਮੋਦੀ ਸਾਹਿਬ, ਉਹ ਇੱਕ ਮਿੰਟ ਯਾਰ, ਮੈਂ ਮੋਦੀ ਸਾਹਿਬ ਨੂੰ ਬੇਨਤੀ ਕੀਤੀ, ਮੋਦੀ ਸਾਹਿਬ ਹਮੇਸ਼ਾ ਪੰਜਾਬ ਦੇਸ਼ ਨਾਲ ਖੜਦਾ ਆ, ਅੱਜ ਤੁਸੀਂ ਪੰਜਾਬ ਨਾਲ ਖੜੇ ਹੋਵੋ। ਸਾਨੂੰ ਉਮੀਦ ਹੈ ਕਿ ਪ੍ਰਧਾਨ ਮੰਤਰੀ ਇੱਥੇ ਆਪ ਆਉਣਾ ਚਾਹੀਦਾ ਸੀ। ਇੱਕ ਨਲਾਇਕ ਮੁੱਖ ਮੰਤਰੀ ਨਾ ਸੱਦੇ, ਉਹਦਾ ਇਹ ਨਹੀਂ ਮਤਲਬ ਕਿ ਤੁਹਾਡੀਆਂ ਜ਼ਿੰਮੇਵਾਰੀਆਂ ਹਟ ਗਈਆਂ। ਬਾਰਡਰ ਦੀ ਸਟੇਟ ਹੈ, ਬਾਰਡਰ ਦੇ ਲੋਕ ਤੁਹਾਡੇ ਨਾਲ ਖਲੋਂਦੇ ਨੇ। ਨਹੀਂ ਵੀ ਤੁਹਾਨੂੰ ਮੁੱਖ ਮੰਤਰੀ ਨੇ ਕਿਹਾ, ਤੁਹਾਨੂੰ ਏਰੀਅਲ ਸਰਵੇ ਹੁਣ ਤੱਕ ਪੰਜਾਬ ਦਾ ਕਰ ਲੈਣਾ ਚਾਹੀਦਾ ਸੀ। 1100 ਪਿੰਡ ਡੁੱਬ ਗਿਆ, ਕੋਈ 3 ਲੱਖ ਏਕੜ ਤੋਂ ਵੱਧ ਪੈਲੀ ਸਾਡੀ ਖਤਮ ਹੋ ਚੁੱਕੀ ਹੈ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਡੰਗਰ ਮਰ ਗਏ ਨੇ, ਗਾਵਾਂ ਮਰ ਗਈਆਂ, ਮੱਝਾਂ ਮਰ ਗਈਆਂ। ਆ ਸਾਰੇ ਰੂਟ ਦੇ ਵਿੱਚ ਹੁਣ ਅਸੀਂ ਰਮਦਾਸ ਤੋਂ ਆਏ ਹਾਂ, ਆਲੇ ਦੁਆਲੇ ਪਤਾ ਨਹੀਂ ਕਿੰਨੀਆਂ ਕੁ ਕੁੱਕੜੀਆਂ ਤੇ ਕੁੱਕੜ ਮਰੇ ਪਏ। ਸੜਕਾਂ ਦੀ ਬੰਨ ਦੇ, ਸੜਕਾਂ ਦੀ ਨਾਲ ਜਿੱਥੇ ਬਰਮ ਖਤਮ ਹੁੰਦੇ ਨੇ, ਪਤਾ ਨਹੀਂ ਕਿੰਨਾ ਕੁ ਪੋਲਟਰੀ ਦਾ ਇੱਥੇ ਨੁਕਸਾਨ ਹੋਇਆ ਲੋਕਾਂ ਦਾ। ਤੇ ਇੱਥੇ ਤੁਹਾਨੂੰ ਆਉਣਾ ਚਾਹੀਦਾ। ਪੰਜਾਬ ਨੂੰ ਨੈਚੁਰਲ ਕਲੈਮਿਟੀ ਹੈ। ਤੁਸੀਂ ਦੱਸੋ ਪੰਜਾਬ ਦੀ ਕੀ ਮਦਦ ਕਰ ਰਹੇ ਹੋ ਤੁਸੀਂ? ਜਦੋਂ ਜੰਗਾਂ ਸਾਨੂੰ ਸਾਰਨੀਆਂ ਪੈਂਦੀਆਂ ਨੇ, ਬੰਬ ਸਾਨੂੰ ਸਾਰਨੇ ਪੈਂਦੇ ਨੇ, ਪਾਕਿਸਤਾਨ ਨਾਲ ਬਾਰਡਰ ਦੇ ਵਿੱਚੋਂ ਵੈਪਨ ਸਾਨੂੰ ਸਾਰਨੇ ਪੈਂਦੇ ਨੇ, ਨਸ਼ੇ ਦਾ ਮੁਕਾਬਲਾ ਅਸੀਂ ਕਰ ਰਹੇ ਹਾਂ, ਤੇ ਇਸ ਟਾਈਮ ਨਰਿੰਦਰ ਮੋਦੀ ਜੀ ਹੋਰ ਕਿਹੜੇ ਕੰਮ ਦੀ ਇੰਤਜ਼ਾਰ ਕਰ? ਤੁਸੀਂ ਆਓ ਤੇ ਆ ਕੇ ਆਪਣਾ ਰੋਲ ਨਿਭਾਓ ਐਜ਼ ਅ ਪ੍ਰਾਈਮ ਮਿਨਿਸਟਰ। ਸਾਨੂੰ ਇਹਨਾਂ ਤੋਂ ਕੋਈ ਉਮੀਦ ਨਹੀਂ। ਤਾਂ ਮੈਂ ਬੇਨਤੀ ਕਰਨੀ ਕਿ ਛੇਤੀ ਤੋਂ ਛੇਤੀ ਮੁਆਵਜ਼ਾ ਤੇ ਚਲੋ ਅਜੇ ਥੋੜਾ ਜਿਹਾ ਹਟਵਾਂ ਮਿਲਣਾ, ਕਿਉਂਕਿ ਪਾਣੀ ਉਤਰੇਗਾ, ਗਰਦੌਰੀਆਂ ਹੋਣਗੀਆਂ, ਮੁਆਵਜ਼ਾ ਹੋਏਗਾ। ਮਿਨੀਮਮ ਮੁਆਵਜ਼ਾ 51,000 ਰੁਪਈਆ ਫੀ ਕਿੱਲਾ, ਕਿਉਂਕਿ ਟੋਟਲ ਭਾਵੇਂ ਕਮਾਦ ਤੇ ਭਾਵੇਂ ਝੋਨਾ ਖਤਮ ਹੋ ਚੁੱਕਿਆ ਬਿਲਕੁਲ। ਜਿੱਥੇ 20-20, 21-21 ਦਿਨ ਪਾਣੀ ਰਹਿਣਾ, ਜੇ ਘਟ ਵੀ ਗਿਆ ਤੇ ਹੁਣ ਇਹਦੇ ਵਿੱਚ ਕੋਈ ਇਹਦੇ 'ਚ ਫਸਲ ਨਹੀਂ ਬਚਣੀ। ਸਾਡੇ ਘਰਾਂ ਦੇ ਨੁਕਸਾਨ ਹੋਏ ਨੇ, ਦੁਕਾਨਾਂ ਦੇ ਨੁਕਸਾਨ ਹੋਏ ਨੇ, ਕਾਰੋਬਾਰ ਦੇ ਨੁਕਸਾਨ ਹੋਏ ਨੇ। ਅਸੀਂ ਚਾਹੁੰਦੇ ਹਾਂ ਕਿ ਪ੍ਰਾਈਮ ਮਿਨਿਸਟਰ ਆਏ ਤੇ ਇੱਥੇ ਪੰਜਾਬ ਦੀ ਮਦਦ ਕਰੇ।
ਅੱਛਾ, ਸੀਐਮ ਸਾਹਿਬ ਕਹਿੰਦੇ ਮੈਂ ਹੈਲੀਕਾਪਟਰ ਭੇਜਤਾ ਲੋਕਾਂ ਦੀ ਮਦਦ ਵਾਸਤੇ, ਕਿਉਂਕਿ ਇਹਨਾਂ ਨੇ ਮੈਨੂੰ ਐਮਐਲਏ ਬਣਾਇਆ ਤੋਂ ਮੈਨੂੰ ਸੀਐਮ ਬਣਾਇਆ ਸੀ।
ਵੇਖੋ ਕਿ
ਕੁਛ ਐਮਐਲਏ ਨੇ ਲੱਖ ਲੱਖ ਰੁਪਏ ਡੋਨੇਟ ਵੀ ਕੀਤਾ ਆਪਣੀ ਸੈਲਰੀ ਵਿੱਚ,
ਉਹਨਾਂ ਨੇ ਨਹੀਂ ਦਿੱਤਾ, ਅਸੀਂ ਵੀ ਕੀਤਾ, ਸਾਡੇ ਕਰਨ ਤੋਂ ਬਾਅਦ ਕੀਤਾ। ਜਦੋਂ ਅਸੀਂ ਕਾਂਗਰਸ ਨੇ, ਸੀਐਲਪੀ ਨੇ ਫੈਸਲਾ ਕੀਤਾ ਕਿ ਅਸੀਂ ਇੱਕ ਇੱਕ ਮਹੀਨੇ ਦੀ ਆਪਣੀ ਤਨਖਾਹ ਦੇਣੀ, ਉਸ ਤੋਂ ਬਾਅਦ ਇਹਨਾਂ ਦੇ ਚਲੋ ਜੋ ਵੀ ਹੈ, ਜੋ
ਪਰ 1 ਲੱਖ ਰੁਪਏ ਸਫੀਸ਼ੀਐਂਟ ਹੈ।
ਨਹੀਂ, ਪਰ ਸੀਐਮ ਸਾਹਿਬ ਹੈਲੀਕਾਪਟਰ ਦੇ ਗਏ ਨੇ ਆਪਣਾ, ਕਹਿੰਦੇ ਜੀ ਲੋਕਾਂ ਦੀ ਸੇਵਾ ਵਾਸਤੇ ਲਾਇਆ ਜੀ ਮੈਂ।
ਵੀ ਹੈ। ਵੇਖੋ, ਹੈਲੀਕਾਪਟਰ ਪੈਸੇਂਜਰ ਹੈਲੀਕਾਪਟਰ ਹੈ, ਰੈਸਕਿਊ ਹੈਲੀਕਾਪਟਰ ਨਹੀਂ।
ਹੂੰ
ਰੈਸਕਿਊ ਹੈਲੀਕਾਪਟਰ ਹੋਰ ਹੁੰਦੇ ਨੇ, ਪੈਸੇਂਜਰ ਹੈਲੀਕਾਪਟਰ ਤੇ ਚਾਰ ਬੰਦੇ ਬਹਿ ਸਕਦੇ ਨੇ, ਇਹਦੇ ਵਿੱਚ ਬੰਦਾ ਹੀ ਕੋਈ ਨਹੀਂ ਬਹਿ ਸਕਦਾ।
ਹੂੰ
ਮੇਰਾ ਓਪਨ ਚੈਲੰਜ ਹੈ, ਆ ਘੋਨੇ ਵਾਲਾ ਹੈ ਜਾਂ ਰਮਦਾਸ ਹੈ, ਆਏ Bhagwant Maan ਤੇ ਆਪਣਾ ਹੈਲੀਕਾਪਟਰ ਪਾਣੀ ਚ ਲਾ ਕੇ ਵਿਖਾ ਦੇ ਜਾਂ ਇੱਥੇ ਲਾ ਕੇ ਵਿਖਾ ਦੇ, ਜਿੱਥੇ ਇਹਨਾਂ ਦੇ ਪਾਰਟੀ ਦੇ ਐਮਐਲਏ ਦੇ ਪੀਏ ਸੜਕਾਂ ਤੋੜ ਰਹੇ ਨੇ, ਇਹਨਾਂ ਦੇ ਮਦਈ ਜਿਹੜੇ ਨੇ ਸੜਕਾਂ ਤੋੜ ਰਹੇ ਨੇ, ਨਹਿਰਾਂ ਭੰਨ ਰਹੇ ਨੇ।
ਜੀ। ਹੂੰ
ਆਪਣਾ ਇੱਕ ਪਿੰਡ ਬਚਾਉਣ ਵਾਸਤੇ 35-35 ਪਿੰਡ ਜਿਹੜੇ ਡੁਬੋ ਰਹੇ ਨੇ। ਅੱਜ Bhagwant Maan, ਇਹ ਸਾਰੀਆਂ ਗੱਲਾਂ ਦਾ ਤੈਨੂੰ ਤੇ ਤੇਰੇ ਐਮਐਲਏ ਨੂੰ, ਤੇਰੇ ਮੰਤਰੀਆਂ ਨੂੰ ਇਹਦਾ ਜਵਾਬ ਦੇਣਾ ਪਏਗਾ ਲੋਕਾਂ ਦਾ।
ਪਰ ਸੀਐਮ ਸਾਹਿਬ ਕਹਿੰਦੇ ਨੇ ਕਿ ਆਪਦਾ ਆ ਗਈ, ਆਪਦਾ ਆ ਗਈ ਹੈ ਜੀ।
ਆਪ ਅੱਗੇ ਹੀ ਆਪ ਦਾ ਹੀ ਸਰਕਾਰ ਹੀ ਹੈ, ਹੋਰ ਕਿਹੜੀ ਹੈ? ਤੁਸੀਂ ਆਪ ਹੀ ਕਹਿ ਰਹੇ ਹੋ, ਸੀਐਮ ਕਹਿੰਦੇ ਆਪ ਦੀ ਆ ਗਈ, ਆਪ ਦੀ ਸਰਕਾਰ ਹੀ ਹੈ।
ਕਹਿੰਦੇ ਕੁਦਰਤੀ ਆਪਦਾ ਆ ਗਈ ਹੈ ਜੀ ਇਹ।
ਆਪ ਵੇਖੋ, ਮੈਂ ਸਮਝਣਾ ਇਹਦਾ ਚਿਹਰਾ ਮੋਹਰਾ ਹੀ ਇੰਨਾ ਕਲਹਿਣਾ ਹੈ। ਜਿੱਦਣ ਦਾ ਇਹ ਆਇਆ ਪੰਜਾਬ ਕਦੀ ਪੈਰਾ ਭਰ ਨਹੀਂ ਹੋ ਸਕੇ।
ਪਰ ਉਹਨਾਂ ਦੇ ਐਮਐਲਏ ਤੇ ਸੜਕਾਂ ਤੇ ਜਾ ਕੇ ਕਹਿੰਦੇ ਸੀ ਤੇ ਰਾਤ ਰਾਤ ਬੰਨਾਂ ਤੇ ਸੌਂਦੇ ਆ।
ਮੈਂ ਤੇ ਇੱਕ ਐਮਐਲਏ ਨਹੀਂ ਅਜੇ ਤੱਕ ਵੇਖਿਆ, ਮੈਂ ਸਾਰੇ ਏਰੀਏ 'ਚ ਘੁੰਮ ਕੇ ਵੇਖਿਆ।
ਐਸੇ ਹਲਕੇ ਦਾ ਐਮਐਲਏ ਕਹਿੰਦੇ ਰਾਤ ਕਹਿੰਦੇ ਬੰਨ ਤੇ ਰਹੇ ਅਸੀਂ ਸਾਰਾ।
ਪਤਾ ਉਹ ਰਾਤ ਰਹਿੰਦੇ ਨੇ, ਸਵੇਰ ਦੇ ਟਾਈਮ ਜਦੋਂ ਰਹਿਣਾ ਚਾਹੀਦਾ ਮੈਂ ਨਹੀਂ ਕੋਈ ਵੇਖਿਆ।
ਰਾਇਸੰਸੀ ਦੇ ਇੰਚਾਰਜ ਸੋਨੀਆ ਮਾਨ ਵੀ ਫੀਲਡ ਦੇ ਵਿੱਚ ਨੇ।
ਤੇ ਕੀ ਸਮਝਦੇ ਹੋ ਹੁਣ ਕੀ ਕੀ ਕਰੋਗੇ ਆਉਣ ਵਾਲੇ ਸਮੇਂ, ਕਾਂਗਰਸ ਕੀ ਕਰਨ ਜਾ ਰਹੀ ਹੈ ਹੁਣ?
ਬਾਜਵਾ ਯਾਰ, ਤੁਸੀਂ ਹਟ ਜਾਓ ਇੱਕ ਮਿੰਟ। ਭਾਈ ਸਾਹਿਬ, ਇੱਕ ਸਿਰਫ ਇੱਥੇ ਨਾ ਸਾਡਾ ਬੰਦਾ ਹੈ, ਉਹ ਸਤਪਾਲ ਦੀ ਦੁਕਾਨ ਕਿੱਥੇ ਹੈ? ਇੱਕ ਮਿੰਟ।
ਜੀ।